Garhshankar ਦੇ ਨਜ਼ਦੀਕ ਤੋਂ ਨਿਕਲਣ ਵਾਲੀ ਬਿਸਤ ਦੁਆਬ ਨਹਿਰ ਵਿੱਚ ਅੱਜ ਸਵੇਰੇ ਇੱਕ ਟੈਂਪੂ, ਜੋ ਕਿ ਤੂੜੀ ਨਾਲ ਭਰਿਆ ਹੋਇਆ ਦੱਸਿਆ ਜਾ ਰਿਹਾ ਸੀ, ਅਚਨਚੇਤ ਨਹਿਰ ਵਿੱਚ ਜਾ ਡਿੱਗਿਆ। ਟੈਂਪੂ ਦਾ ਚਾਲਕ ਅਤੇ ਉਸ ਵਿੱਚ ਸਵਾਰ ਉਸਦੇ ਸਾਥੀ ਸਾਰੇ ਸੁਰੱਖਿਅਤ ਦੱਸੇ ਜਾ ਰਹੇ ਹਨ।
ਲੱਭਾ ਆਏ। ਬੰਨ੍ਹ ਦੇ ਗੱਡੀ ਨੂੰ, ਬੰਨ੍ਹ ਲਓ ਯਾਰ। ਗੱਡੀ ਬੰਨ੍ਹਣੀ ਪੈਣੀ, ਗੱਡੀ ਪਾਣੀ ਧੱਕ ਮਾਰਦਾ। ਲੱਭਾ ਆਏ। ਬੰਨ੍ਹ ਦੇ ਗੱਡੀ ਨੂੰ, ਬੰਨ੍ਹ ਲਓ ਯਾਰ। ਗੱਡੀ ਬੰਨ੍ਹਣੀ ਪੈਣੀ, ਗੱਡੀ ਪਾਣੀ ਧੱਕ ਮਾਰਦਾ। ਲੱਭਾ ਆਏ। ਬੰਨ੍ਹ ਦੇ ਗੱਡੀ ਨੂੰ, ਬੰਨ੍ਹ ਲਓ ਯਾਰ। ਗੱਡੀ ਬੰਨ੍ਹਣੀ ਪੈਣੀ, ਗੱਡੀ ਪਾਣੀ ਧੱਕ ਮਾਰਦਾ। ਲੱਭਾ ਆਏ। ਬੰਨ੍ਹ ਦੇ ਗੱਡੀ ਨੂੰ, ਬੰਨ੍ਹ ਲਓ ਯਾਰ। ਗੱਡੀ ਬੰਨ੍ਹਣੀ ਪੈਣੀ, ਗੱਡੀ ਪਾਣੀ ਧੱਕ ਮਾਰਦਾ।